ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਔਰ ਨਮਸਕਾਰ। ਮੈਂ ਤੁਹਾਡਾ ਹੋਸਟ Chacha Sinri। ਦੋਸਤੋ, ਅੱਜ ਇਸ ਵੀਡੀਓ ਵਿੱਚ ਤੁਹਾਨੂੰ ਮਾਨਾਂ ਦੇ ਮਾਨ babbu maan ਬਾਰੇ ਦੱਸਾਂਗੇ ਕਿ ਜਿਹੜੇ ਇਨਸਾਨ ਦੀ ਸਾਰੀ ਦੁਨੀਆ ਫੈਨ ਹੈ, ਜਿਸ ਨੂੰ ਸਾਰੇ ਫੋਲੋ ਕਰਦੇ ਹਨ, ਉਹ ਇਨਸਾਨ ਖੁਦ ਕਿਸ ਦਾ ਫੈਨ ਹੈ ਅਤੇ ਕਿਸ ਨੂੰ ਫੋਲੋ ਕਰਦਾ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ, ਕਪਿਲ ਸ਼ਰਮਾ ਦੀ ਵੈਡਿੰਗ ਪਾਰਟੀ ਦੀ ਰਿਸੈਪਸ਼ਨ ਤੇ babbu maan ਅਤੇ ਮਲਕੀਤ ਸਿੰਘ ਪਹਿਲੀ ਵਾਰ ਇੱਕ ਦੂਜੇ ਨੂੰ ਮਿਲੇ ਸਨ ਅਤੇ babbu maan ਨੇ ਗੋਲਡਨ ਸਟਾਰ ਮਲਕੀਤ ਸਿੰਘ ਨੂੰ ਇੰਨੀ ਰਿਸਪੈਕਟ ਦਿਖਾਈ ਕਿ ਉਹਨਾਂ ਨੇ ਖੁਦ ਆਪਣੀ ਸੀਟ ਛੱਡ ਦਿੱਤੀ ਅਤੇ ਮਲਕੀਤ ਸਿੰਘ ਨਾਲ ਗਲ ਲਾ ਕੇ ਗੱਲਾਂ ਵੀ ਕੀਤੀਆਂ। ਦੋਸਤੋ, ਪਾਰਟੀ ਤੋਂ ਬਾਅਦ ਮਲਕੀਤ ਸਿੰਘ ਨੇ ਲਿਖਿਆ ਕਿ babbu maan ਬਹੁਤ ਵਧੀਆ ਇਨਸਾਨ ਹੈ। First time we meet on Kapil Sharma wedding reception at last night. He said, "I always listen to your songs and perform on stage from my school time. He loved my music. He gave me a lot of respect and ਸਤਿਕਾਰ. We really enjoyed the party. Babbu Maan, I love you ਯਾਰ. God bless you. ਜਿਉਂਦਾ ਰਹਿ ਮੁੰਡਿਆ। ਮਲਕੀਤ ਸਿੰਘ, ਗੋਲਡਨ ਸਟਾਰ, ਯੂਕੇ। ਦੋਸਤੋ, ਤੁਹਾਨੂੰ babbu maan ਕਿਵੇਂ ਲੱਗਦੇ ਹਨ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਇਦਾਂ ਦੀ ਹੋਰ ਨਾ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਧੰਨਵਾਦ।